Daily News ਹੁਣ ਤੱਕ ਦਰਸ਼ਕੋ, ਤੁਹਾਡਾ ਸਵਾਗਤ ਹੈ। ਅਸੀਂ ਮੌਜੂਦ ਹਾਂ ਸ਼ੰਭੂ ਬਾਰਡਰ ਤੇ। ਅਸੀਂ ਕੁਝ ਕਿਸਾਨਾਂ ਨਾਲ ਗੱਲਬਾਤ ਕਰਾਂਗੇ। ਹਾਂਜੀ ਭਾਜੀ, ਜਿੱਦਾਂ ਕਿ ਖੇਤੀਬਾੜੀ ਮੰਤਰੀ ਅਰਜਨ ਮੁੰਡਾ ਜੀ ਨੇ ਕੱਲ੍ਹ ਦਾ ਟਾਈਮ ਦਿੱਤਾ ਹੈ, ਤੁਹਾਨੂੰ ਕੀ ਲੱਗਦਾ ਕਿ ਇਹਦੇ ਵਿੱਚ ਕੋਈ ਰਿਜ਼ਲਟ ਨਿਕਲੇਗਾ ਜੀ ਜਾਂ?
ਅਰਜਨ ਮੁੰਡਾ ਜੀ ਪਹਿਲਾਂ ਵੀ ਮੀਟਿੰਗਾਂ ਲਾ ਚੁੱਕੇ ਨੇ, ਪਿਊਸ਼ ਗੋਇਲ ਜੀ ਵੀ ਲਾ ਚੁੱਕੇ ਨੇ। ਤੇ ਅਸੀਂ ਤੇ ਪਹਿਲਾਂ ਸਭ ਤੋਂ ਤੇ ਇਹੀ ਬੇਨਤੀ ਕਰਦੇ ਆ ਕਿ ਐਡੇ ਵੱਡੇ ਕਹਿਰ ਜ਼ੁਲਮ ਤੋਂ ਸਾਡੀ ਕੌਮ ਨੂੰ, ਸਾਡੇ ਕਿਸਾਨੀ ਨੂੰ ਬਚਾਇਆ ਜਾਵੇ ਤੇ ਸਾਡੀਆਂ ਮੰਗਾਂ ਜਿਹੜੀਆਂ ਮੰਨ ਲਈਆਂ ਜਾਣ। ਬਾਕੀ ਜਿਹੜਾ ਤੁਸੀਂ ਕੁਐਸਚਨ ਕੀਤਾ, ਇਹ ਮੇਰੇ ਨਾਲੋਂ ਵੱਧ ਤੁਸੀਂ ਜਾਣਦੇ ਹੋ ਕਿ 2020 ਤੋਂ ਲੈ ਕੇ ਹੁਣ ਤੱਕ ਸਾਨੂੰ ਖਿਡੌਣੇ ਬੱਚੇ ਹੀ ਦਿੱਤੇ ਜਾ ਰਹੇ ਵੀ ਇਹਨਾਂ ਨੂੰ ਖਿਡਾਓ। ਸਾਡੇ ਉਦੋਂ ਤੋਂ ਲੈ ਕੇ ਵੀ ਵੇਖੀਏ ਤੇ ਅਸੀਂ ਵਿਹਲੇ ਨਹੀਂ ਬੈਠੇ। ਅਸੀਂ ਇਹਨਾਂ ਦੇ ਵੱਖ-ਵੱਖ ਦਫ਼ਤਰਾਂ 'ਚ ਮੰਗ ਪੱਤਰ ਦਿੱਤੇ ਆ, ਡਾਇਰੈਕਟ ਬਾਰਡਰ ਤੇ ਨਹੀਂ ਆ ਗਏ। ਸਾਨੂੰ ਬਹੁਤ ਹੱਦਾਂ 'ਚ ਤੇ ਇਹ ਯਕੀਨ ਹੈ ਕਿ ਇਹਨਾਂ ਸਾਨੂੰ ਕੱਲ੍ਹ ਵੀ ਕੋਈ ਲੋਲੀਪੌਪ ਹੀ ਦੇ ਕੇ ਜਾਣਾ ਹੈ। ਤੇ ਸਾਡੀ ਇਹ ਬੇਨਤੀ ਹੈ ਵੀ ਇਦਾਂ ਦੇ ਕੰਮ ਇਹ ਨਾ ਕਰਨ।
ਕੀ ਤੁਹਾਨੂੰ ਲੱਗਦਾ ਨਹੀਂ ਇਹ ਜਿੱਦਾਂ ਇਹੋ ਜਿਹੇ ਆ ਪਾਕਿਸਤਾਨ ਵਾਂਗੂ ਬਾਰਡਰ ਤੇ ਜਿੱਦਾਂ ਉੱਦਾਂ ਫੋਰਸ ਜਿਹੜੀ ਸੁਰੱਖਿਆ ਤੈਨਾਤ ਕੀਤੀ ਗਈ ਆ, ਕਿਤੇ ਨਾ ਕਿਤੇ ਇਹ ਦੇਸ਼ ਦੇ ਕਿਸਾਨਾਂ ਅੰਨਦਾਤੇ ਨਾਲ ਧੱਕਾ ਹੋ ਰਿਹਾ ਜਾਂ?
ਸਾਨੂੰ ਤੇ ਸਪਸ਼ਟ ਹੋ ਗਿਆ ਕਿ ਇਹ ਸਾਨੂੰ ਆਪਣਾ ਹਿੱਸਾ ਹੀ ਨਹੀਂ ਮੰਨਣ ਡਏ। ਵੱਡੀ ਗੱਲ ਜਿਹੜੀ ਮੈਂ ਤੁਹਾਡੇ ਕੈਮਰੇ ਤੋਂ ਸਾਫ਼ ਕਰ ਦੇਵਾਂ ਕਿ ਇਹ ਸਾਨੂੰ ਲੱਗਦਾ ਕਿ ਸਾਨੂੰ ਇਹ ਸਮਝਦੇ ਕਿ ਹਿੰਦੁਸਤਾਨੀ ਹੈ ਨਹੀਂ, ਪਰ ਇਹਨਾਂ ਨੂੰ ਪਤਾ ਨਹੀਂ ਉਹ ਕਿਵੇਂ ਭੁੱਲ ਗਿਆ ਕਿ ਤਿਰੰਗੇ ਨੂੰ ਆਜ਼ਾਦ ਕਰਾਉਣ ਵਾਸਤੇ ਸਭ ਤੋਂ ਵੱਧ ਐਸ ਕਿਸਾਨੀ ਨੇ, ਐਸ ਕੌਮਾਂ ਨੇ ਤੇ ਪੰਜਾਬ ਨੇ ਜ਼ੋਰ ਲਾਇਆ ਏ। ਤੇ ਅਹਿਮਦ ਸ਼ਾਹ ਅਬਦਾਲੀ ਕੋਲੋਂ ਭੈਣਾਂ ਬੀਬੀਆਂ ਨੂੰ ਛਡਾਉਣ ਵਾਸਤੇ ਸਭ ਤੋਂ ਵੱਧ ਜੇ ਜ਼ੋਰ ਲਾਇਆ ਤੇ ਇਸ ਕੌਮ ਨੇ ਲਾਇਆ ਏ। ਤੇ ਇਹਨਾਂ ਨੇ ਤੇ ਸਾਡੀ ਪਾਕਿਸਤਾਨ ਤੋਂ ਏਡੀ ਸਿਕਿਉਰਿਟੀ ਨਹੀਂ ਕੀਤੀ। ਪਾਕਿਸਤਾਨ ਤੋਂ ਨਸ਼ਾ ਆ ਰਿਹਾ, ਡੇਲੀ ਡਰੋਨ ਆ ਰਹੇ ਆ, ਉੱਥੇ ਇਹਨਾਂ ਦੇ ਡਰੋਨਾਂ ਨਾਲ ਡਰੋਨ ਨਹੀਂ ਟੱਕਰਦੇ ਵੇਖੇ, ਉੱਥੇ ਅੱਥਰੂ ਗੈਸ ਦੇ ਗੋਲੇ ਚੱਲਦੇ ਨਹੀਂ ਵੇਖੇ, ਉੱਥੇ ਓਰੀਜਨਲ ਗੋਲੀਆਂ ਚੱਲਦੀਆਂ ਨਹੀਂ ਵੇਖੀਆਂ, ਜਿਹੜੀਆਂ ਸਾਡੇ ਆਹ ਡਿਸਪਲਿਨ 'ਚ ਰਹਿਣ ਵਾਲੇ ਲੋਕਾਂ ਦੇ ਉੱਤੇ ਚਲਾਈਆਂ ਜਾ ਰਹੀਆਂ। ਇਹ ਸਾਡੇ ਨਾਲ ਮਤਰੇਈ ਮਾਂ ਵਾਲਾ ਜਿਹੜਾ ਉਹ ਵਿਤਕਰਾ, ਉਹ ਸਾਨੂੰ ਕਰਕੇ ਦੱਸਣ ਡਏ ਕਿ ਅਸੀਂ ਤੁਹਾਡੀ ਮਤਰੇਈ ਮਾਂ ਆ। ਇਹ ਭੁੱਲ ਗਏ ਕਿ ਜਿਹੜੀਆਂ ਕੁਰਸੀਆਂ ਤੇ, ਜਿਹੜੇ ਤਖਤਾਂ ਤੇ ਤੁਸੀਂ ਬੈਠੇ ਹੋ, ਇਹ ਇਹਨਾਂ ਲੋਕਾਂ ਦੀ ਦੇਣ ਆ, ਪੰਜਾਬ ਦੀ ਦੇਣ ਆ। ਜਿਹੜੀਆਂ ਗਊਆਂ ਨੂੰ ਅੱਜ ਅਸੀਂ ਗਊ ਮਾਤਾ ਕਹਿੰਦੇ ਆ, ਅਸੀਂ ਵੀ ਕਹਿੰਦੇ ਆ, ਉਹ ਗਊਆਂ ਜਿੱਦਣ ਬੁੱਚੜਾਂ ਦੇ ਹੱਥਾਂ 'ਚ ਚੜ੍ਹ ਗਈਆਂ ਸੀ, ਜਿੱਦਣ ਦਰਬਾਰ ਸਾਹਿਬ ਦੀ ਕੰਧ ਦੇ ਨਾਲ ਆ ਕੇ ਬੁੱਚੜਖਾਨਾ ਲਾਤਾ ਸੀ, ਉਹਨਾਂ ਦੇ ਰੱਸੇ ਛਡਾ ਕੇ ਆਪ ਫਾਂਸੀਆਂ ਤੇ ਚੜ੍ਹ ਕੇ ਤੇ ਗੋਰਿਆਂ ਨੂੰ ਭਜਾਉਣ ਵਾਲੇ ਅਸੀਂ ਆ। ਅਸੀਂ ਅੰਦੋਲਨ ਜਿਹੜੇ ਆ ਉਹ ਕਾਮਯਾਬ ਕਰਕੇ ਦਿੱਤੇ ਆ, ਸਾਡਾ ਹਿੱਸਾ ਹੈ ਵੱਡਾ। ਸਾਡੀ ਬੇਨਤੀ ਆ, ਐਦਾਂ ਦੇ ਜਿਹੜੀਆਂ ਤਾਰਾਂ ਤੂਰਾਂ ਤੁਸੀਂ ਕਹਿ ਰਹੇ ਹੋ, ਇਹ ਤਾਰਾਂ ਤੂਰਾਂ ਜਦੋਂ ਗੋਰਿਆਂ ਨੇ ਆ ਕੇ ਰਾਜ ਕਰਨਾ ਚਾਲੂ ਕਰਤੇ, ਲੱਭੀਆਂ ਉਦੋਂ ਵੀ ਨਹੀਂ, ਤੇ ਜਦੋਂ ਇਹ ਸ਼ਾਂਤਮਈ ਲੋਕ ਹਜ਼ਾਰਾਂ ਸ਼ਹੀਦੀਆਂ ਪਾ ਕੇ ਗਏ ਤੇ ਲੱਭਣੀਆਂ ਇਹ ਉਦੋਂ ਵੀ ਨਹੀਂ।
ਜੇਕਰ ਕੱਲ੍ਹ ਦੀ ਮੀਟਿੰਗ ਦੇ ਵਿੱਚ ਕੋਈ ਤੈਅ ਨਹੀਂ ਹੁੰਦਾ, ਕੇਂਦਰ ਸਰਕਾਰ ਵੱਲੋਂ ਜੇ ਕਿਸਾਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਜਿਹੜੀਆਂ 12 ਮੰਗਾਂ ਕਿਸਾਨ ਜਥੇਬੰਦੀਆਂ ਵੱਲੋਂ ਮੰਗੀਆਂ ਗਈਆਂ, ਜੇ ਉਹ ਨਹੀਂ ਮੰਨੀਆਂ ਜਾਂਦੀਆਂ, ਅੱਗੋਂ ਸੰਯੁਕਤ ਕਿਸਾਨ ਮੋਰਚੇ ਜਾਂ ਉਹ ਹੋਰ ਜਥੇਬੰਦੀਆਂ ਦਾ ਕੀ ਅਗਲਾ ਫੈਸਲਾ ਹੋਏਗਾ?
ਬਿਲਕੁਲ ਸਾਫ਼ ਹੈ ਜੀ, ਅਸੀਂ ਦਿੱਲੀ ਜਾਵਾਂਗੇ। ਦਿੱਲੀ ਸਾਡੀ ਹੈ, ਸਾਡੇ ਬਾਪ ਦਾਦਿਆਂ ਦੀ ਹੈ। ਸਾਡੇ ਪੁਰਖਿਆਂ ਨੇ ਉੱਥੇ ਦਿੱਲੀ ਸੀਸਗੰਜ ਦੇ ਵਿੱਚ ਜਾ ਕੇ, ਚਾਂਦਨੀ ਚੌਕ ਦੇ ਵਿੱਚ ਸੀਸ ਕਟਵਾਏ ਆ। ਅਸੀਂ ਆਪਣੀ ਜਗ੍ਹਾ ਤੇ ਜਾ ਕੇ ਬੈਠਾਂਗੇ। ਜਿਹੜਾ ਸਾਡਾ ਹੱਕ ਹੈ, ਅਸੀਂ ਆਪਣੀ ਦੇਸ਼ ਦੀ ਰਾਜਧਾਨੀ ਦੇ ਵਿੱਚ ਐਨ ਜਾਵਾਂਗੇ, ਸ਼ਾਂਤਮਈ ਤਰੀਕੇ ਨਾਲ ਜਾਵਾਂਗੇ। ਜੋ ਇਹਨਾਂ ਨੇ ਸਾਡੇ ਤੇ ਤਸ਼ੱਦਦ ਕਰਨੇ ਆ, ਸ਼ਾਂਤਮਈ ਤਰੀਕੇ ਨਾਲ ਆਪਣੇ ਪਿੰਡਿਆਂ ਤੇ ਝੱਲ ਕੇ ਉੱਥੇ ਜਾਵਾਂਗੇ।
ਜਿੱਦਾਂ ਕਿ ਕੱਲ੍ਹ ਸਰਦਾਰ ਗਿਆਨ ਸਿੰਘ ਪਹਿਲੇ ਕਿਸਾਨ ਸ਼ਹੀਦ ਹੋਏ ਨੇ, ਤੁਸੀਂ ਸਾਰੀਆਂ ਜਥੇਬੰਦੀਆਂ, ਕੁੱਲ ਜਥੇਬੰਦੀਆਂ ਸਰਕਾਰ ਤੋਂ ਮੰਗ ਕਰਨਗੀਆਂ ਉਹਨਾਂ ਦੇ ਪਰਿਵਾਰ ਵਾਸਤੇ, ਉਹਨਾਂ ਦੇ ਵਾਸਤੇ ਕੋਈ ਰੁਜ਼ਗਾਰ ਵਾਸਤੇ ਜਾਂ ਉਹਨਾਂ ਨੂੰ ਕੋਈ ਸਹਾਇਤਾ ਮਦਦ ਦਿੱਤੀ ਜਾਵੇ?
ਬਿਲਕੁਲ ਜੀ, ਅਸੀਂ ਜਿੰਨੇ ਵੀ ਸਾਡੇ ਸ਼ਹੀਦ ਤੇ ਜਿੰਨੇ ਵੀ ਸਾਡੇ ਆ ਕਰ ਰਹੇ ਨੇ, ਨੌਜਵਾਨਾਂ ਦੇ ਸੱਟਾਂ ਲੱਗ ਰਹੀਆਂ ਨੇ, ਮੱਥਿਆਂ ਤੇ ਸੱਟਾਂ, ਲੱਤਾਂ ਤੇ ਸੱਟਾਂ, ਹੱਥਾਂ ਤੇ ਸੱਟਾਂ, ਸਾਡਾ ਹੱਕ ਹੈ ਜੀ। ਅਸੀਂ ਮੰਗ ਨਹੀਂ ਕਰਾਂਗੇ, ਅਸੀਂ ਆਪਣਾ ਹੱਕ ਲਵਾਂਗੇ। ਅਸੀਂ ਸ਼ਾਂਤਮਈ ਤਰੀਕੇ ਨਾਲ ਬੈਠੇ ਹਾਂ, ਅਸੀਂ ਆਪਣਾ ਹੱਕ ਲਵਾਂਗੇ ਤੇ ਆਪਣੇ ਦੇਸ਼ ਚੋਂ ਲਵਾਂਗੇ। ਹਿੰਦੁਸਤਾਨ ਕੋਲੋਂ ਆਪਣਾ ਹੱਕ ਲੈ ਕੇ ਰਵਾਂਗੇ।
ਹਾਂਜੀ ਭਾਜੀ, ਜਿੱਦਾਂ ਕਿ ਆਪਾਂ ਹਰਿਆਣਾ ਸਰਕਾਰ ਨੇ ਐਰਕਾਂ ਬਹੁਤ ਪਹਿਲਾਂ ਹੀ ਪ੍ਰਬੰਧ ਕਰ ਦਿੱਤੇ ਨੇ, ਜਿੱਦਾਂ ਉੱਧਰੋਂ ਰਬੜ ਦੀਆਂ ਗੋਲੀਆਂ ਚਲਾਈਆਂ ਜਾ ਰਹੀਆਂ ਜਾਂ ਕਿਸਾਨਾਂ ਦੇ ਉੱਤੇ ਅੱਥਰੂ ਗੈਸ ਸੁੱਟੇ ਜਾ ਰਹੇ ਨੇ, ਉੱਥੇ ਕਿਸਾਨਾਂ ਦਾ ਬਹੁਤ ਨੁਕਸਾਨ ਹੋ ਰਿਹਾ। ਤੇ ਤੁਹਾਨੂੰ ਕੀ ਲੱਗਦਾ, ਇਹ ਸਰਕਾਰ ਦਾ ਜਿਹੜਾ ਵਤੀਰਾ ਸਹੀ ਹੈ ਜਾਂ ਨਹੀਂ?
ਵਤੀਰਾ ਬਹੁਤ ਗਲਤ ਆ ਜੀ। ਕਦੀ ਆਪਣੇ ਜਿਹੜੇ ਆ ਉਹ ਆਪਣਿਆਂ ਨਾਲ ਨਹੀਂ ਕਰਦੇ। ਪ੍ਰਧਾਨ ਮੰਤਰੀ ਤਾਂ ਸਾਡਾ ਆਪਣਾ ਹੀ ਆ ਨਾ, ਭਾਰਤੀ ਪ੍ਰਧਾਨ ਮੰਤਰੀ ਆ ਨਰਿੰਦਰ ਦਮੋਦਰ ਦਾਸ ਮੋਦੀ। ਇਸ ਕਰਕੇ ਉਹਨਾਂ ਨੂੰ ਜੋ ਕੁਛ ਉਹ ਕਰ ਰਹੇ ਆ ਸਾਡੇ ਨਾਲ, ਜਾਂ ਖੱਟਰ ਸਾਹਿਬ ਜੋ ਕਰ ਰਹੇ ਆ ਸਾਡੇ ਨਾਲ, ਇਹ ਕਰਨਾ ਨਹੀਂ ਚਾਹੀਦਾ। ਬਹੁਤ ਮਾੜਾ ਹੋ ਰਿਹਾ ਹੈ। ਇਹ ਭੁੱਲੇਗਾ ਨਹੀਂ ਸਾਨੂੰ ਕਦੀ।
ਜਿੱਦਾਂ ਕਿ ਆਪਾਂ ਕੁਝ ਜਥੇਬੰਦੀਆਂ ਜਿਹੜੀਆਂ ਉਹ ਹਲੇ ਨਹੀਂ ਸ਼ਾਮਲ ਹੋਈਆਂ, ਤੁਹਾਨੂੰ ਕੀ ਲੱਗਦਾ ਆਉਣ ਵਾਲੇ ਦਿਨਾਂ 'ਚ ਉਹ ਜਥੇਬੰਦੀਆਂ ਵੀ ਇਹਦੇ ਵਿੱਚ ਸ਼ਾਮਲ ਹੋਣਗੀਆਂ?
ਦੇਖੋ ਜੀ, ਇਹ ਜੋ ਅੰਦੋਲਨ ਆ, ਇਹ ਮਤਲਬ ਹਰ ਇੱਕ ਦੀ ਜ਼ਰੂਰੀ ਜਿਹੜੀਆਂ ਇਹਦੇ ਵਿੱਚ ਜਿਹੜੀਆਂ ਜ਼ਰੂਰੀ ਮੰਗਾਂ ਪਾਈਆਂ ਗਈਆਂ, ਉਹ ਹਰ ਇੱਕ ਵਾਸਤੇ ਲੋੜੀਂਦੀਆਂ ਵਾ ਔਰ ਇਹ ਹਰ ਇੱਕ ਦਾ ਫਰਜ਼ ਵਾ। ਔਰ ਬਹੁਤ ਸਾਰੀਆਂ ਜਿਹੜੀਆਂ ਜਥੇਬੰਦੀਆਂ ਉਹ ਤਕਰੀਬਨ ਆ ਗਈਆਂ ਵਿੱਚ, ਨਹੀਂ ਤਾਂ ਪਿੱਛੋਂ ਆ ਰਹੀਆਂ, ਉਹਨਾਂ ਦੀਆਂ ਤਿਆਰੀਆਂ ਵਾ। ਬਿਲਕੁਲ ਕੋਈ ਗੱਲ ਨਹੀਂ ਕਿ ਅਸੀਂ ਉਹ ਮਤਲਬ ਹਰ ਇੱਕ ਨੂੰ ਪਤਾ ਵੀ ਸਾਡੀ ਜ਼ਮੀਨ ਜਾਇਦਾਦ ਬਚੇਗੀ, ਸਾਡੀ ਐਮਐਸਪੀ ਬਚੇਗੀ, ਸਾਡੀਆਂ ਮੰਡੀਆਂ ਬਚਣਗੀਆਂ। ਇਹ ਜ਼ਰੂਰੀ ਆ ਕਿ ਜਿਹੜੀ ਇੱਥੇ ਆਉਣਾ ਔਰ ਹਰ ਇੱਕ ਆਵੇਗਾ, ਆ ਰਿਹਾ, ਦਿਨ ਦਿਨ ਆ ਰਿਹਾ ਜੀ।
ਹਾਂਜੀ, ਤੇ ਦੋਸਤੋ, ਅੱਜ ਅਸੀਂ ਵੱਖ-ਵੱਖ ਜਥੇਬੰਦੀਆਂ ਦੇ ਕਿਸਾਨ ਆਗੂਆਂ ਨਾਲ ਗੱਲ ਕੀਤੀ ਆ, ਕਿਉਂਕਿ ਕਿਸਾਨ ਜਥੇਬੰਦੀਆਂ ਤੇ ਕਿਸਾਨ ਕੱਲ੍ਹ ਦਾ ਟਾਈਮ ਜੋ ਉਹਦਾ ਇੰਤਜ਼ਾਰ ਕਰ ਰਹੇ।
ਸ਼ਾਇਦ ਕੁਝ ਉਹਦੇ ਵਿੱਚ ਕੋਈ ਹੱਲ ਨਿਕਲੇ ਤੇ ਉਸ ਤੋਂ ਬਾਅਦ ਹੀ ਕਿਸਾਨ ਆਗੂਆਂ ਦਾ ਕਹਿਣਾ ਕਿ ਰਣਨੀਤੀ ਬਣਾਈ ਜਾਏਗੀ ਅਗਲੀ। ਤੇ ਅਸੀਂ ਇਸ ਟਾਈਮ ਸ਼ੰਭੂ ਬਾਰਡਰ ਤੇ ਮੌਜੂਦ ਆ। ਪੂਰੀ ਭਾਰੀ ਸੁਰੱਖਿਆ ਫੋਰਸ ਜਿਹੜੀ ਉਹ ਤਾਇਨਾਤ ਕੀਤੀ ਗਈ ਆ ਤੇ ਇੱਧਰ ਪੂਰਾ ਕਿਸਾਨਾਂ ਦਾ ਕਾਫਲਾ ਵੀ, ਕਿਸਾਨਾਂ ਦੀਆਂ ਜੋ ਟਰਾਲੀਆਂ ਬਹੁਤ ਵੱਡੀ ਤਾਦਾਦ ਦੇ ਵਿੱਚ ਇੱਥੇ ਰੋਸ ਅੰਦੋਲਨ ਦੇ ਵਿੱਚ ਸ਼ਾਮਲ ਹੋਏ ਨੇ। ਦੋਸਤੋ, Daily News ਹੁਣ ਤੱਕ ਤੇ ਵਿਸ਼ੇਸ਼ ਗਰਾਊਂਡ ਰਿਪੋਰਟ ਤੁਸੀਂ ਦੇਖ ਰਹੇ ਤੇ ਪੱਤਰਕਾਰ ਦਿਲਬਾਗ ਸਿੰਘ, ਕੈਮਰਾਮੈਨ ਮੇਰੇ ਸਹਿਯੋਗੀ ਕੁਲਦੀਪ ਸਿੰਘ ਸੰਧੂ ਨਾਲ।